ਉਹਨਾਂ ਲਈ ਰਹਿਣਾ ਹੈ ਜਿਹੜੇ ਸਾਨੂੰ ਖੁਸ਼ ਵੇਖ ਕੇ ਖੁਸ਼ ਹੁੰਦੇ ਨੇ, ਉਹਨਾਂ ਲਈ ਖੁਸ਼ ਰਹੋ। ਜਿਹੜੇ ਤੁਹਾਨੂੰ ਹਮੇਸ਼ਾ ਖੁਸ਼ ਵੇਖਣਾ ਚਾਹੁੰਦੇ ਨੇ, ਉਹਨਾਂ ਲਈ ਖੁਸ਼ ਰਹੋ। ਉਹਨਾਂ ਲਈ ਖੁਸ਼ ਰਹੋ ਜਿਹੜੇ ਤੁਹਾਨੂੰ ਹਮੇਸ਼ਾ ਖੁਸ਼ ਵੇਖਣਾ ਚਾਹੁੰਦੇ ਨੇ, ਉਹਨਾਂ ਲਈ। ਤੇ ਹੈ ਨਹੀਂ ਕੋਈ ਜਿਹੜਾ ਤੈਨੂੰ ਖੁਸ਼ ਵੇਖਣਾ ਚਾਹੁੰਦਾ ਹੋਵੇ। ਤੂੰ ਤੇ ਕਹਿੰਦਾ ਮੈਂ ਮਰ ਜਾਣਾ ਜੇ ਮੇਰੇ ਨਾਲ ਫਲਾਣਾ ਰੁੱਸ ਗਿਆ, ਫਲਾਣੀ ਰੁੱਸ ਗਈ, ਮੇਰੀ ਤੇ ਜ਼ਿੰਦਗੀ ਖਤਮ ਹੈ, ਮੈਂ ਤੇ ਮਰ ਹੀ ਜਾਣਾ। ਪਰ ਮਾਂ ਹਮੇਸ਼ਾ ਖੁਸ਼ ਵੇਖਣਾ ਚਾਹੁੰਦੀ ਹੈ। ਮਾਂ ਨੂੰ ਵੇਖੋ, ਪਿਤਾ ਨੂੰ ਵੇਖੋ, ਤੂੰ ਕਿਹਦੀ ਪਰਵਾਹ ਕਰਦਾ ਹੈ? ਉਹਦੇ ਵੱਲ ਵੇਖ ਜਿਹੜਾ ਤੈਨੂੰ ਖੁਸ਼ ਵੇਖਣਾ ਚਾਹੁੰਦਾ, ਉਹਦੇ ਲਈ ਪੱਗ ਬੰਨ ਜਿਹੜਾ ਤੈਨੂੰ ਖੁਸ਼ ਵੇਖਣਾ ਚਾਹੁੰਦਾ, ਉਹਦੇ ਲਈ ਖੁਸ਼ ਰਹਿ ਜਿਹੜਾ ਹੈ ਨਹੀਂ ਭਲਾ ਜ਼ਿੰਦਗੀ 'ਚ। ਮੈਂ ਪਰਸੋਂ ਚੌਥੇ ਸਾਡੇ ਦੀਵਾਲੀ ਸੀ ਕਰਕੇ ਨਾ ਮੈਂ ਆਪਣੇ ਪ੍ਰੋਗਰਾਮ ਕੀਤਾ, ਆਪਣੇ ਸਾਰੇ ਮੁੰਡੇ ਵੀਰ ਸਾਡਾ ਟੱਬਰ ਜਥੇ ਦੇ ਮੈਂਬਰ ਆਏ। ਅਸੀਂ ਭਾਈ ਟਿੱਕੀਆਂ ਖਾਧੀਆਂ, ਦਹੀਂ ਭੱਲੇ ਖਾਧੇ, ਬੜਾ ਕੁਛ ਗੋਲ ਗੱਪੇ ਖਾਧੇ, ਕੌਫੀ ਕੂਫੀ ਪੀਤੀ, ਇਕੱਠੇ ਬਹਿ ਕੇ। ਤਿੰਨ ਚਾਰ ਸੌ ਸਾਡੇ ਟੱਬਰ ਪਰਿਵਾਰ ਜਿਹੜੇ ਆਪਣੇ ਪਰਮੇਸ਼ਰ ਦਵਾਰ ਦੇ ਜਥੇ ਦੇ ਸਿੰਘ, ਸੌ ਸਿੰਘ ਹੈ, ਉਹ ਸੌ ਉਹਨਾਂ ਦੇ ਘਰ ਵਾਲੀ ਹੋ ਗਈ, ਬੱਚੇ ਹੋ ਗਏ, ਮਾਂ ਪਿਓ ਹੋ ਗਏ, ਚਾਰ ਪੰਜ ਸੌ ਹੋ ਗਏ। ਤੇ ਮੈਂ ਦਸਤਾਰ ਬੰਨਣ ਲੱਗਾ, ਮੈਂ ਲਾਲ ਬੰਨ ਲਈ। ਮੈਂ ਆਪਣੀ ਜ਼ਿੰਦਗੀ 'ਚ ਚਾਰ ਪੰਜ ਵਾਰੀ ਲਾਲ ਪੱਗ ਬੰਨੀ ਹੈ, ਗੂੜੀ ਲਾਲ। ਤੇ ਮੈਂ ਲਾਲ ਪੱਗ ਬੰਨ ਲਈ। ਤੇ ਮੈਨੂੰ ਮੇਰੀ ਮਾਂ ਨੇ, ਮਦਰ ਮੇਰੀ ਨੇ ਸ਼ਾਮ ਨੂੰ ਸਪੈਸ਼ਲ ਫੋਨ ਕੀਤਾ। ਮੈਂ ਕਿਹਾ ਹਾਂਜੀ। ਕਹਿੰਦੀ ਮੈਂ ਤੁਹਾਨੂੰ ਇੱਕ ਗੱਲ ਆਖਣੀ ਹੈ ਬਾਬਾ ਜੀ। ਮੈਂ ਕਿਹਾ ਦੱਸੋ। ਅੱਜ ਤੁਹਾਡੀ ਪੱਗ ਮੈਨੂੰ ਬੜੀ ਸੋਹਣੀ ਲੱਗੀ। ਮੈਨੂੰ ਕਿਹਾ। ਹੁਣ ਮੈਂ ਆਖਾਂ ਜੇ ਮੈਂ ਲਾਲ ਬੰਨ ਲਈ ਤੇ ਕਈਆਂ ਨੂੰ ਸੋਹਣੀ ਨਹੀਂ ਲੱਗਣੀ, ਜਿਹੜੇ ਕਈ ਨੇ ਮਗਰੋਂ ਲੈਣ ਢੱਠੇ ਖੂਹ 'ਚ ਪੈਣ। ਕਿਉਂ ਬਈ? ਮੇਰੀ ਮਾਂ ਨੂੰ ਸੋਹਣੀ ਲੱਗਦੀ ਹੈ ਨਾ ਤੇ ਮੈਂ ਬੰਨਾਂਗਾ, ਠੀਕ ਹੈ ਕਿ ਨਹੀਂ? ਤੇਰੀ ਘਰ ਵਾਲੀ ਨੂੰ ਹਰੀ ਸੋਹਣੀ ਲੱਗਦੀ ਤੇ ਬੰਨ ਫਿਰ। ਫਿਰ ਤੂੰ ਕਹੇਗਾ ਭਾਈ ਸਾਹਿਬ ਕਹਿਣਗੇ ਤੂੰ ਹਰੀ ਬੰਨੀ ਫਿਰਨਾ, ਭਾਈ ਸਾਹਿਬ ਪੈਣ ਢੱਠੇ ਖੂਹ 'ਚ।
ਜਿਹੜਾ ਤੈਨੂੰ ਖੁਸ਼ ਵੇਖਣਾ ਚਾਹੁੰਦਾ ਤੂੰ ਖੁਸ਼ ਰੱਖ। ਉਹ ਤੇ ਹੈ ਇੱਕ ਜਿਹੜੀ ਤੇਰੇ ਮਗਰ ਮਗਰ ਫਿਰਦੀ ਹੈ, ਤੇ ਤੂੰ ਹੋਰਾਂ ਨੂੰ ਖੁਸ਼ ਕਰਦਾ ਫਿਰਦਾ। ਸਮਝਦਾ? ਉਹ ਤੇ ਕਹਿੰਦੀ ਹੈ ਵੀ ਆਹ ਬੰਨ ਤੇ ਬੰਨ, ਫਿਰ ਜੇ ਉਹਨੂੰ ਚੰਗੀ ਲੱਗਦੀ ਹੈ ਤੇ ਬੰਨ। ਸਮਝਦੇ ਹੋ ਗੱਲ ਆਉਂਦੀ ਪਕੜ ਚ? ਤੂੰ ਉਹਨਾਂ ਲਈ ਖੁਸ਼ ਰਹਿਣਾ ਜਿਹੜੇ ਤੈਨੂੰ ਖੁਸ਼ ਵੇਖਣਾ ਚਾਹੁੰਦੇ, ਉਹਨਾਂ ਲਈ ਖੁਸ਼ ਰਹਿਣਾ। ਤੇ ਮੈਂ ਤੁਹਾਨੂੰ ਆਪਣੀ ਤਜਰਬਾ ਦੱਸਦਾ, ਮੈਂ ਖੁਸ਼ ਰਹਿਣਾ ਜਿਹੜੇ ਮੈਨੂੰ ਖੁਸ਼ ਵੇਖਣਾ ਚਾਹੁੰਦੇ ਆ। ਅੱਧੇ ਪੰਥ ਪੰਥ ਜਿਹਨੂੰ ਕਹਿੰਦੇ ਪੰਥ, ਦਸ ਹਜ਼ਾਰ ਬੰਦਾ ਜਿਹੜਾ ਆ ਨਿਹੰਗ ਲਾਣਾ, ਬਾਬਿਆਂ ਦਾ ਲਾਣਾ, ਟਕਸਾਲਾਂ ਵਾਲੇ ਆ ਸਾਰੇ, ਇਹ ਤੇ ਸਾਰੇ ਹੀ ਇਹ ਕਹਿੰਦੇ ਨੇ ਵੀ ਇਹ ਮਰੇਗਾ ਕਿੱਦਣ, ਇਹ ਤੇ ਸਾਰੇ ਕਹਿੰਦੇ ਨੇ। ਪਰ ਮੈਂ ਖੁਸ਼ ਰਹਿਣਾ, ਪਤਾ ਕਿਉਂ? ਉਹਨਾਂ ਲਈ ਜਿਹੜੇ ਮੈਨੂੰ ਖੁਸ਼ ਵੇਖਣਾ ਚਾਹੁੰਦੇ ਆ।
ਸਤਿ ਸ੍ਰੀ ਅਕਾਲ।
ਅਸੀਂ ਹੱਸਦੇ ਰਹਿੰਦੇ ਆ, ਅਸੀਂ ਹੱਸਦੇ ਰਹਿੰਦੇ ਆ ਉਹਨਾਂ ਲਈ ਜਿਹੜੇ ਸਾਨੂੰ ਹੱਸਦਾ ਵੇਖਣਾ ਚਾਹੁੰਦੇ ਨੇ। ਅਸੀਂ ਤਿਆਰ ਹੁੰਦੇ ਆ ਉਹਨਾਂ ਲਈ ਜਿਹੜੇ ਸਾਨੂੰ ਤਿਆਰ ਹੋਇਆ ਵੇਖਣਾ ਚਾਹੁੰਦੇ ਨੇ। ਮੈਂ ਮਹਿੰਗੀ ਜੁੱਤੀ ਪਾਉਣਾ ਉਹਨਾਂ ਲਈ ਜਿਹੜੇ ਮੇਰੀ ਜੁੱਤੀ ਵੇਖਣਾ ਚਾਹੁੰਦੇ ਨੇ। ਲੈ ਕੇ ਆਉਂਦੇ ਨੇ, ਲਓ ਭਾਈ ਸਾਹਿਬ ਪਾਓ, ਮੈਨੂੰ ਸੋਹਣੀ ਲੱਗਦੀ ਤੁਹਾਡੇ ਪਾਈ। ਸਮਝਦੇ ਗੱਲ? ਅੱਜ ਆ ਕੜਾ ਆ, ਸਾਡੀ ਬੇਬੇ ਆਈ ਅਮਰੀਕਾ ਤੋਂ, ਮੇਰੇ ਮੈਂ ਕੜਾ ਪਾਇਆ ਹੋਇਆ, ਮੈਨੂੰ ਕਹਿੰਦੀ ਲਓ ਮੈਂ ਪਾਣਾ, ਮੈਂ ਅੱਗੇ ਹੱਥ ਕਰਤਾ, ਮੈਂ ਕਿਹਾ ਪਾ ਦੇ ਬੇਬੇ। ਬ੍ਰੇਸਲੇਟ ਪਾ ਕੇ ਗਈ ਮੈਨੂੰ ਅੱਜ। ਉਹਦੇ ਲਈ ਪਾਵਾਂਗਾ ਕਿਉਂਕਿ ਮੇਰੀ ਮਾਂ ਨੂੰ ਚੰਗਾ ਲੱਗਦਾ ਮੇਰੇ ਪਾਇਆ। ਹੁਣ ਮੈਂ ਕਹਾਂ, ਕਈ ਕਹਿਣਗੇ ਲੈ ਇਹ ਬ੍ਰੇਸਲੇਟ ਪਾਈ ਫਿਰਦੇ ਨੇ, ਕਈ ਦਾ ਪੈ ਢੱਠੇ ਖੂਹ। ਮੈਂ ਤੇਰੇ ਤੇਰੇ ਵੱਲ ਕਿਉਂ ਵੇਖਾਂ? ਕਿਉਂ ਬਈ ਤੂੰ ਢੱਠੇ ਖੂਹ ਚ ਪੈ, ਮੈਂ ਤੇਰੇ ਵੱਲ ਕਿਉਂ ਵੇਖਾਂ ਬਈ? ਉਹ ਬੇਬੇ ਨੂੰ ਪਸੰਦ ਹੈ ਤੇ ਮੈਂ ਪਾਉਂ, ਉਹਨੇ ਮੈਨੂੰ ਪਵਾਇਆ ਤੇ ਮੈਂ ਪਾਉਂ। ਉਹ ਖੁਸ਼ ਹੈ ਨਾ, ਉਹ ਮੈਨੂੰ ਖੁਸ਼ ਵੇਖਣਾ ਚਾਹੁੰਦੀ ਹੈ, ਤੂੰ ਮੈਨੂੰ ਖੁਸ਼ ਵੇਖਣਾ ਚਾਹੁੰਦਾ ਨਹੀਂ। ਤੂੰ ਤੇ ਸੋਚਦਾ ਮੈਂ ਕਦੋਂ ਮਰਾਂ, ਮੈਂ ਤੇਰੇ ਵੱਲ ਕਿਉਂ ਵੇਖਾਂ? ਮੈਂ ਤੁਹਾਨੂੰ ਦੱਸਦਾ ਤਜਰਬਾ, ਜ਼ਿੰਦਗੀ ਜੀਣ ਦੀ ਕਲਾ। ਵੀਰੋ, ਜਿੱਦੇ ਤੁਸੀਂ ਐ ਸੋਚਣ ਲੱਗ ਗਏ ਤੁਸੀਂ ਖੁਸ਼ ਹੋ ਜਾਣਾ। ਹੁਣ ਤੁਸੀਂ ਦੁਖੀ ਰਹਿੰਦੇ ਆ ਇਸ ਕਰਕੇ ਵੀ ਜੇ ਮੈਂ ਐ ਕਰ ਲਿਆ ਤੇ ਫਲਾਣਾ ਕੀ ਆਖੂ। ਉਹ ਫਲਾਣਾ ਉਹ ਤੇਰਾ ਨਹੀਂ ਹੈ, ਉਹ ਤੈਨੂੰ ਖੁਸ਼ ਨਹੀਂ ਵੇਖਣਾ ਚਾਹੁੰਦਾ।
ਜੇ ਮੈਂ ਐ ਕਰ ਲਿਆ ਫਲਾਣਾ ਕੀ ਆਖੂ, ਜੇ ਮੈਂ ਵੱਡੀ ਗੱਡੀ ਲੈ ਲਈ ਫਲਾਣਾ ਕੀ ਆਖੂ। ਇਹ ਜਿਹੜਾ ਆਖੂ ਵਾਲਾ ਹੈਗਾ ਜਿਹੜਾ ਵੀ, ਇਹ ਤੇਰਾ ਹੈ ਨਹੀਂ, ਤੈਨੂੰ ਭੁਲੇਖਾ। ਤੇ ਤੂੰ ਪਰਵਾਹ ਕਿਉਂ ਕਰਦਾ ਇਹਦੀ? ਤੂੰ ਮੇਰੇ ਵਾਲੀ ਗੱਲ ਕਿਹਾ ਕਰ ਵੀ ਪੈ ਢੱਠੇ ਖੂਹ 'ਚ। ਇਹ ਕਿਹਾ ਕਰੋ, ਅਸੀਂ ਕੀ ਲੈਣਾ ਹੈ ਯਾਰ? ਕਿੰਨੂੰ ਕਿੰਨੂੰ ਕਵਿਤਾ ਦੂਜੀ ਪੜ੍ਹ, ਉਹ ਜਿਹੜੀ ਮੈਨੂੰ ਠੇਕਾ ਨਹੀਂ, ਤੂੰ ਲੱਗਦਾ ਟੇਕਾ ਨਹੀਂ, ਉਹ ਪੜ੍ਹੋ ਕਵਿਤਾ, ਬਦਲੋ ਸੁਰ। ਮਰਦਾਨੇ ਵਾਲੀ ਫੇਰ ਹੀ ਪੜਾਂਗੇ, ਤੇ ਪਹਿਲਾਂ ਵੀ ਪੜ੍ਹੀ ਹੋਈ ਹੈ, ਨਵੀਂ ਪੜ੍ਹੋ। ਬਈ ਤੂੰ ਤੇਰੀ ਅਸੀਂ ਪਰਵਾਹ ਕਿਉਂ ਕਰੀਏ ਬਈ? ਹੈ ਬਈ, ਤੇਰੀ ਅਸੀਂ ਪਰਵਾਹ ਕਿਉਂ ਕਰੀਏ? ਤੇਰੀ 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 ਟੈਨਸ਼ਨ ਕਿਉਂ ਲਈਏ? ਕਿਉਂ ਬਈ? ਇਸੇ ਦੁਨੀਆ ਰਹਿ ਕੇ ਸਭ ਕੁਝ ਕਰਨਾ ਏ, ਅੱਗੇ ਵਿੱਚ ਦਰਗਾਹ ਕੋਈ ਸਹੁਰਾ ਪੇਕਾ ਨਹੀਂ। ਆਪਣੇ ਆਪ ਨੂੰ ਜੱਚਦਾ ਹਾਂ ਬਸ ਵਧੀਆ ਏ, ਸਭ ਲਈ ਚੰਗਾ ਬਣ ਜਾ ਮੈਨੂੰ ਠੇਕਾ।
ਇਸੇ ਦੁਨੀਆ ਰਹਿ ਕੇ ਸਭ ਕੁਝ ਕਰਨਾ ਏ,
ਵਾਹ,
ਅੱਗੇ ਵਿੱਚ ਦਰਗਾਹ ਕੋਈ ਸਹੁਰਾ ਪੇਕਾ ਨਹੀਂ।
ਇਹ ਚੇਤਾ ਰੱਖ।
ਆਪਣੇ ਆਪ ਨੂੰ ਜੱਚਦਾ ਹਾਂ ਬਸ ਵਧੀਆ ਏ, ਸਭ ਲਈ ਚੰਗਾ ਬਣ ਜਾ ਮੈਨੂੰ ਠੇਕਾ ਨਹੀਂ।
ਵਾਹ,
ਸਭ ਲਈ ਚੰਗਾ ਬਣ ਜਾ ਮੈਨੂੰ ਠੇਕਾ ਨਹੀਂ। ਆਸ ਨਹੀਂ ਹੁਣ ਹੋਰ ਕਿਸੇ ਤੇ, ਕੋਈ ਕੀ ਸੋਚੇ ਮੈਂ ਕਿਉਂ ਸੋਚਾਂ।
ਵਾਹ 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 ਵਾਹ। ਆਸ ਨਹੀਂ ਹੁਣ ਹੋਰ ਕਿਸੇ ਤੇ, ਕੋਈ ਕੀ ਸੋਚੇ ਮੈਂ ਕਿਉਂ ਸੋਚਾਂ। ਆਸ ਨਹੀਂ ਹੁਣ ਹੋਰ ਕਿਸੇ ਤੇ, ਕੋਈ ਕੀ ਸੋਚੇ ਮੈਂ ਕਿਉਂ ਸੋਚਾਂ। ਆਪਣੇ ਹਾਸੇ ਮਹਿੰਗੇ ਕਰ ਲਏ, ਖੁਸ਼ ਕਦੇ ਨਹੀਂ ਹੋਣਾ ਲੋਕਾਂ। ਅੜਾ
ਆਪਣੇ ਹਾਸੇ ਮਹਿੰਗੇ ਕਰ ਲਏ,
ਵਾਹ।
ਖੁਸ਼ ਕਦੇ ਨਹੀਂ ਹੋਣਾ ਲੋਕਾਂ, ਖੁਦ ਦਾ ਖੁਦਾ ਮੈਂ ਖੁਦ ਹਾਂ ਰਿਹਾ ਭੁਲੇਖਾ ਨਹੀਂ। ਸਭ ਲਈ ਚੰਗਾ ਬਣ ਜਾ ਮੈਨੂੰ ਠੇਕਾ ਨਹੀਂ, ਸਭ ਲਈ ਚੰਗਾ ਬਣ ਜਾ ਮੈਨੂੰ ਠੇਕਾ ਨਹੀਂ।
ਬੱਲੇ ਘਟਾ। ਆਪਣੇ ਹਾਸੇ ਮਹਿੰਗੇ ਕਰ ਲੈ, ਖੁਸ਼ ਕਦੇ ਨਹੀਂ ਹੋਣਾ ਲੋਕਾਂ। ਖੁਦ ਦਾ ਖੁਦਾ ਮੈਂ ਖੁਦ ਹਾਂ, ਖੁਦ ਦਾ ਖੁਦਾ ਮੈਂ ਖੁਦ ਹਾਂ, ਰਿਹਾ ਭੁਲੇਖਾ ਨਹੀਂ। ਸਭ ਲਈ ਚੰਗਾ ਬਣ ਜਾ, ਮੈਨੂੰ ਠੇਕਾ। ਜਿਹੜੀ ਕਟਾਈ ਸੀ ਨਾ, ਉਹ ਵੀ ਨਾ ਉਵੇਂ ਹੀ ਬੋਲੀ ਜਿਵੇਂ ਲਿਖੀ ਸੀ ਉਹਨੇ। ਪੜ੍ਹ।
ਆਪੇ ਕਰਕੇ ਆਪੇ ਖਾਣਾ,
ਵਾਹ।
ਫਿਰ ਮੋਹਤਾਜੀ ਰੱਬ ਦਾ ਕਾਤੋਂ।
ਵਾਹ।
ਗੱਲ ਜੇ ਸਾਰੀ ਖੁਦ ਤੇ ਮੁੱਕਣੀ, ਜੀ ਜੀ ਐਵੇਂ ਸਭ ਦੀ ਕਾਤੋਂ। ਤਰਲੇ ਮਿੰਨਤਾਂ ਫਿੱਟ ਇਹ ਹਰਗਿਜ਼ ਮੇਚਾ ਨਹੀਂ, ਸਭ ਲਈ ਚੰਗਾ ਬਣ ਜਾ ਮੈਨੂੰ ਠੇਕਾ ਨਹੀਂ, ਸਭ ਲਈ ਚੰਗਾ ਬਣ ਜਾ ਮੈਨੂੰ ਠੇਕਾ ਨਹੀਂ।
ਵਾਹ। ਵਾਹ ਵਾਹ ਵਾਹ।
ਮਿਹਨਤ ਕਰਕੇ ਅੱਗੇ ਆਉਣਾ,
ਵਾਹ।
ਫਿਰ ਸਾਧਾਂ ਦੇ ਨੱਕ ਰਗੜਾਂ ਕਾਤੋਂ।
ਮਿਹਨਤ ਕਰਕੇ ਅੱਗੇ ਆਉਣਾ, ਸਾਧਾਂ ਦੇ ਨੱਕ ਰਗੜਾਂ ਕਾਤੋਂ। ਆਈਲੈਟਸ ਮੁੰਡੇ ਨੇ ਲਏ, ਅੱਖਾਂ ਗਾਲ ਲਈਆਂ ਉਹਨੇ, ਮਸਾਂ ਕੈਨੇਡਾ ਚੱਲਿਆ। ਬੇਬੇ ਕਹਿੰਦੀ ਬਾਬੇ ਦੀ ਫੁੱਲ ਕਿਰਪਾ ਹੈ। ਬਾਬਾ ਤੇ ਵਿਚਾਰਾ ਆਪ ਅਨਪੜ੍ਹ ਰਹਿ ਗਿਆ। ਮੁੰਡੇ ਨੂੰ ਕਹੇ ਸ਼ਾਬਾਸ਼ ਏ। ਸੁਣੋ,
ਮੈਂ ਸਮਝ ਗਿਆ ਬਸ ਠੀਕ ਹੈ, ਸਾਰੇ ਸਮਝਣ ਝਗੜਾ ਕਾਤੋਂ।
ਮਿਹਨਤ ਕਰਕੇ ਅੱਗੇ ਆਉਣਾ, ਸਾਧਾਂ ਦੇ ਨੱਕ ਰਗੜਾਂ ਕਾਹਤੋਂ। ਮੈਂ ਸਮਝ ਗਿਆ ਹਾਂ ਬਸ ਠੀਕ ਹੈ, ਸਾਰੇ ਸਮਝਣ ਝਗੜਾ ਕਾਹਤੋਂ।
ਮੈਂ ਸਮਝ ਗਿਆ ਹਾਂ, ਬਸ ਠੀਕ ਹੈ, ਸਾਰੇ ਸਮਝਣ। ਝਗੜਾ ਕਾਹਤੋਂ, ਕਿਉਂ ਲੜੀਏ ਵੀ ਸਾਰੇ ਸਮਝਣ, ਜਿਹੜੇ ਨਹੀਂ ਸਮਝਦੇ ਨਾ ਸਮਝਣ। ਸਾਨੂੰ ਸਮਝ ਆ ਗਈ। ਵੀਰੋ, ਕਿਸੇ ਨਾਲ ਨਾ ਲੜਿਆ ਕਰੋ, ਤੁਸੀਂ ਐਂ ਕਰਦੇ, ਤੁਸੀਂ ਐਂ ਕਰਦੇ। ਮੈਂ ਸਮਝ ਗਿਆ, ਕਿਸੇ ਨਾਲ ਕਾਹਦਾ ਝਗੜਾ। ਅੱਗੇ,
ਕਿਸੇ ਮੁਤਾਬਕ ਜਿਉਵਾਂ ਕੋਈ ਲੱਗਦਾ ਠੇਕਾ ਨਹੀਂ।
ਵਾਹ, ਕਿਸੇ ਮੁਤਾਬਕ ਜਿਉਵਾਂ ਕੋਈ ਲੱਗਦਾ ਠੇਕਾ ਨਹੀਂ। ਸਭ ਲਈ ਚੰਗਾ ਬਣ ਜਾ, ਮੈਨੂੰ ਠੇਕਾ। ਅਗਲੀਆਂ ਲਾਈਨਾਂ,
ਪੈਰਾਂ ਤੋਂ ਬਿਨ ਪੈਰਾਂ ਸਿਰ ਹਾਂ,
ਪੈਰਾਂ ਤੋਂ ਬਿਨ ਪੈਰਾਂ ਸਿਰ ਹਾਂ। ਇਹ ਨਿਰਵੈਰ ਨੇ ਲਿਖੀ ਕਵਿਤਾ, ਉਹਦੇ ਪੈਰ ਹੈ ਨਹੀਂ, ਪਰ ਇਹ ਆਪਣੇ ਸਾਰਿਆਂ ਤੇ ਢੁਕਦੀ ਹੈ। ਫਿਰ ਸੁਣੋ,
ਪੈਰਾਂ ਤੋਂ ਬਿਨ ਪੈਰਾਂ ਸਿਰ ਹਾਂ, ਗੁਰੂ ਨਾਨਕ ਜੀ ਦਾ ਧੰਨਵਾਦ ਹੈ। ਹੱਸਦਾ ਰਹਿੰਦਾ ਹਰ ਵੇਲੇ, ਜ਼ਿੰਦਗੀ ਹੋਈ ਜਿੰਦਾਬਾਦ ਹੈ।
ਵਾਹ,
ਨਿਰਵੈਰ ਜੇ ਬੋਲਾਂ ਸੱਚ ਤਾਂ ਕਹਿੰਦੇ ਏਕਾ ਨਹੀਂ। ਸਭ ਲਈ ਚੰਗਾ ਬਣ ਜਾ ਮੈਨੂੰ ਠੇਕਾ ਨਹੀਂ। ਸਭ ਲਈ ਚੰਗਾ ਬਣ ਜਾ ਮੈਨੂੰ ਠੇਕਾ ਨਹੀਂ। ਸਭ ਲਈ ਚੰਗਾ ਬਣ ਜਾ ਮੈਨੂੰ ਠੇਕਾ ਨਹੀਂ।
ਬਸ ਜਦੋਂ ਨਾ ਇਹ ਗੱਲ ਸਮਝ ਆ ਗਈ, ਸਬਸੇ ਬੜਾ ਇਹ ਰੋਗ ਕਿਆ ਕਹੇਂਗੇ ਲੋਕ। ਲੋਕੀ ਕੀ ਕਹਿਣਗੇ, ਲੋਕੀ ਕੀ ਕਹਿਣਗੇ, ਲੋਕੀ ਕੀ ਕਹਿਣਗੇ। ਇਹ ਜਿਹੜੇ ਲੋਕੀ ਕਹਿਣਗੇ ਨਾ, ਇਹਦਾ ਮਤਲਬ ਇਹ ਤੇਰੇ ਹੈ ਨਹੀਂ। ਇਹ ਤੇ ਖੁਸ਼ ਹੋਣਗੇ ਤੇਰੀਆਂ ਖੁਸ਼ੀਆਂ ਵੇਖ ਕੇ, ਤੇਰੀ ਚੜ੍ਹਦੀ ਕਲਾ ਵੇਖ ਕੇ, ਤੇਰੀ ਬੱਲੇ ਬੱਲੇ ਵੇਖ ਕੇ, ਤੇਰੀ ਸਮਝ ਦਾ ਪੱਧਰ ਵੇਖ ਕੇ, ਤੇਰੀ ਸੋਚ ਵੇਖ ਕੇ। ਤੇ ਤੂੰ ਕਮਲਿਆ ਪਰਵਾਹ ਉਹਨਾਂ ਦੀ ਕਰਦਾ ਜਿਹੜੇ ਤੇਰੇ ਹੈ ਨਹੀਂ। ਛੱਡ ਦਿਓ, ਕਿਆ ਕਹੇਂਗੇ ਲੋਕ, ਦੁਨੀਆ ਕੀ ਕਹੇਗੀ, ਸਮਾਜ ਕੀ ਕਹੇਗਾ, ਲੋਕ ਕੀ ਕਹਿਣਗੇ। ਇਹ ਸੋਚਦਿਆਂ ਜ਼ਿੰਦਗੀ ਲੰਘਾ ਲਈ ਆਪਣੀ। ਵੀਰਾ, ਆਪਣੀ ਜ਼ਿੰਦਗੀ ਹੈ, ਆਪਣੀ ਆਪਣੇ ਮਾਲਕ ਬਣ ਕੇ ਆਪਣੀ ਮਰਜ਼ੀ ਨਾਲ ਜੀਣਾ ਸਿੱਖ ਲਓ। ਤੇ ਜਦੋਂ ਤੁਸੀਂ ਇਹ ਕਹਿਣਾ ਸਿੱਖ ਲਿਆ, ਬਸ। ਹੁਣ ਵੇਖੋ, ਇਹ ਅਕਲ ਹੋਣੀ ਚਾਹੀਦੀ ਹੈ। ਹੁਣ ਜੇ ਤੂੰ ਮੇਰੀ ਗੱਲ ਸੁਣ ਲਵੇਂ ਤੇ ਜਾ ਕੇ ਜਾਣ ਸਾਰ ਹੀ ਸਵੇਰੇ ਜਾ ਕੇ ਘਰ ਵਾਲੀ ਨੂੰ ਵੀ ਕਹਿ ਦੇ ਵੀ ਮੈਨੂੰ ਨਹੀਂ ਲੋੜ ਤੇਰੀ ਤੇਰੀ ਮੈਨੂੰ ਪਹਿਲਾਂ ਤਾਂ ਮੈਂ ਤੈਨੂੰ ਹੀ ਕਵਾਂ। ਫਿਰ ਇਹ ਸੋਚ, ਕਿਉਂਕਿ ਜੇ ਸੋਚ ਸਮਝ ਕੇ ਵਿਚਾਰ ਕੇ ਸੋਚ ਕੇ ਵਿਚਾਰ ਕੇ ਸਨਾਰੀਓ ਵੇਖ ਲਈ ਆਪਣੀ ਜ਼ਿੰਦਗੀ ਦਾ, ਸਾਰ ਸਕਦਾ ਹੈ? ਸਾਰ ਸਕਦਾ ਹੈ? ਫੇਰ ਕਹੀਂ ਜੇ ਖੁੱਲ ਕੇ ਜ਼ਿੰਦਗੀ ਜੀਣੀ ਹੈ, ਖੁੱਲ ਕੇ ਬੋਲਣਾ ਹੈ, ਸਾਰ ਸਕਦਾ ਹੈ? ਮੈਂ ਆਖਾਂ ਵੱਡੀਆਂ ਵੱਡੀਆਂ ਸਟੇਜਾਂ, ਵੱਡੇ ਵੱਡੇ ਇਕੱਠ, ਸਾਰੀ ਪੰਜਾਬ ਦੀਆਂ ਵੱਡਿਆਂ ਸ਼ਹਿਰਾਂ 'ਚ, ਵੱਡੀਆਂ ਮੰਡੀਆਂ 'ਚ ਦੀਵਾਨ ਲਾਏ ਕਿ ਨਹੀਂ ਲਾਏ? ਬੋਲੋ। ਤੇ ਮੈਂ ਆਖਾਂ, ਮੈਂ ਬੋਲਣ ਲੱਗਾ ਤੇ ਫਿਰ ਮੈਂ ਆਖਾਂ ਵੀ ਇਹ ਤੇ ਹੁਣ ਨੁਕਸਾਨ ਹੋ ਗਿਆ, ਮੈਂ ਸੱਚ ਬੋਲਤਾ, ਜੋ ਮੇਰੇ ਮਨ 'ਚ ਆਇਆ ਮੈਂ ਕਹਿਤਾ, ਹੁਣ ਮੈਂ ਰੋਣ ਬਹਿ ਜਾ, ਹੁਣ ਮੈਂ ਦੁਖੀ ਹੋਵਾਂ। ਨਹੀਂ, ਕੱਲ ਪੰਦਰਾਂ ਜਣੇ ਬੈਠੇ ਸੀ ਅਸੀਂ, ਕੱਲ ਦੀਵਾਨ ਲਾਇਆ ਸੀ, ਤੇ ਅੱਜ ਤੁਸੀਂ ਹਜ਼ਾਰ, ਦੋ ਹਜ਼ਾਰ, ਪੰਜ ਹਜ਼ਾਰ ਬੈਠੇ ਹੋਵੋਗੇ, ਅੱਜ ਲਾ ਰਹੇ ਆ, ਇੱਕ ਵੀ ਨਾ ਹੋਇਓ ਫੇਰ ਵੀ ਲਾ ਲਾਂਗੇ। ਜੇ ਬਰਦਾਸ਼ਤ ਕਰ ਸਕਦਾ ਫੇਰ ਕਹੀਂ ਜਾ ਕੇ ਪਾਉ ਢੱਠੇ ਖੂਹ 'ਚ। ਤੇ ਕਿਤੇ ਮੇਰੀ ਰੀਸ ਲੱਗ ਕੇ ਤੇ ਸਵੇਰੇ ਹੀ ਜਾ ਕੇ ਤੇ ਤੂੰ ਥੋਪ ਕਰਦੇ ਗੱਲ, ਤੇ ਮਹੀਨੇ ਕੁ ਬਾਅਦ ਆਖੇ ਭਾਈ ਸਾਹਿਬ ਇਹ ਤੇ ਪੰਗਾ ਹੀ ਬਹੁਤ ਪੈ ਗਿਆ, ਘਰ ਵਾਲੀ ਨਿਆਣੇ ਲੈ ਕੇ ਪੇਕੇ ਚਲੇ ਗਈ, ਸਹੁਰਿਆਂ ਨਾਲ ਮੇਰਾ ਪੰਗਾ ਪੈ ਗਿਆ। ਐ ਨਹੀਂ ਫਿਰ ਤੈਨੂੰ ਵਾਪਸ ਹੋ ਜਾਵੇ ਨਾ। ਉਹ ਫੋਨ ਮੈਨੇਜਰ ਨੇ ਕੀਤਾ, ਉਹਨੇ ਫੋਨ ਕੀਤਾ ਤੇ ਉਹ ਅੱਗੋਂ ਗੁੱਸੇ ਹੋ ਗਿਆ, ਗੁੱਸੇ ਹੋ ਗਿਆ। ਹੁਣ ਜਿਹੜੇ ਬੈਂਕਾਂ ਵਾਲੇ ਨੇ ਮਿੱਠਾ ਲੋਨ ਵਾਲੀ ਗੱਲ ਕਰਨੀ ਸੀ ਤੇ ਅੱਗੋਂ ਲੋਨ ਵਾਲਾ ਅੱਗੋਂ ਭੈੜਾ ਬੋਲਿਆ, ਤੇ ਇਹਨੇ ਕੀ ਕੀਤਾ, ਇਹਨੇ ਕਹਿਤਾ ਪੈ ਢੱਠੇ ਖੂਹ ਚ। ਇਹਦੇ ਵੱਡੇ ਅਫਸਰ ਨੇ ਘੇਰ ਲਿਆ, ਕਹਿੰਦਾ ਓਏ ਤੂੰ ਐਡੀ ਵੱਡੀ ਗੱਲ ਕਹਿਤੀ, ਕਸਟਮਰ ਨੂੰ ਐਡੀ ਵੱਡੀ ਗੱਲ ਕਹਿਤੀ, ਬੰਦਾ ਕਸਟਮਰ ਹੈ ਆਪਣਾ, ਇੰਨੇ ਲੱਖ ਰੁਪਈਆ ਉਹਦਾ ਆਪਣੇ ਬੈਂਕ 'ਚ ਜਮ੍ਹਾਂ ਹੈ, ਤੇ ਤੂੰ ਉਹਨੂੰ ਕਹਿਤਾ ਢੱਠੇ ਖੂਹ 'ਚ ਪੈ। ਕਹਿੰਦਾ ਜੀ ਮੈਂ ਆਪਣੀ ਗਲਤੀ ਸੁਧਾਰ ਲੈਣਾ।